ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ 5 ਮੱਝਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ। ਭਦੌੜ ਤੋਂ ਬਾਈ ਛੰਨਾ ਗੁਲਾਬ ਸਿੰਘ ਵਾਲ ਨੂੰ ਜਾਣਾ ਹੋਵੇ, ਤਕਰੀਬਨ ਭਦੌੜ ਤੋਂ 2 ਕਿਲੋਮੀਟਰ ਦੀ ਦੂਰੀ ਤੇ ਬਾਈ ਦੀ ਫੈਕਟਰੀ ਰਹਿ ਜਾਂਦੀ ਆ। ਫੀਡ ਫੈਕਟਰੀ ਆ। ਸੁਰਿੰਦਰ ਆ ਜੀ, ਅਸ਼ੋਕ ਸੁਰਿੰਦਰ ਆ ਜਿਹੜਾ ਫੈਕਟਰੀ ਦਾ ਨਾਂ ਹੈਗਾ ਬਾਈ।
ਅਸ਼ੋਕ ਸੁਰਿੰਦਰ।
ਬਾਈ ਦਾ ਵਪਾਰ ਦਾ ਕੰਮ ਆ। ਤਕਰੀਬਨ ਬਾਈ ਕੋਲੇ ਅੱਜ ਵੀ 5 ਤੋਂ 6 ਮੱਝਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਮੱਝਾਂ ਦਾ ਹੀ ਕੰਮ ਆ ਖਾਸ ਜੀ ਆਪਣਾ?
ਹਾਂਜੀ।
ਮੱਝਾਂ ਦਾ ਹੀ ਆ, ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ।
7354565862।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਜੀ।
ਪਹਿਲਾ ਸੂਆ। ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਿਆ ਜੀ ਹਫਤਾ।
ਹਫਤਾ ਹੋ ਗਿਆ। ਬੱਚਾ ਕੀ ਹੈ ਮਗਰ ਜੀ?
ਬੱਚਾ ਕੱਟਾ ਜੀ।
ਕੱਟਾ ਜੀ, ਠੀਕ ਹੈ ਜੀ। ਆ ਕਿੰਨਾ ਕੁ ਬੋਲਾ ਰੈਡੀ ਆ ਹੁਣ?
ਇਸ ਟਾਈਮ 8-9 ਕਿਲੋ ਜੀ।
8-9 ਕਿਲੋ ਬੋਲਾ ਰੈਡੀ ਆ, ਠੀਕ ਆ। ਥਣ ਚੰਗਾ ਲੱਗਿਆ ਹਨਾ ਜੀ?
ਹਾਂਜੀ।
ਇੱਕ ਉਹ ਹੈਗੀ ਆ ਨਾ ਛਾਂਗ ਜੀ, ਖੋਟ ਜੀ ਹੈਗੀ ਆ, ਚੱਲਦੀ ਨਹੀਂ ਬਾਈ ਥਣ ਦੇ, ਠੀਕ ਆ।
ਇਹ ਹਾਂ, ਉਹ ਹੈਗੀ, ਚਲਾਈ ਨਹੀਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਸੂਈ ਸਵਾਈ ਆ ਬਾਈ। ਜੇਰ ਜੂ ਰੋਕਿਆ ਜੀ?
ਓਕੇ ਜੀ।
ਠੀਕ ਆ। ਕੀ ਮੁੱਲ ਆ ਜਾਇਜ਼ ਜੀ ਇਹਦਾ?
ਜਾਇਜ਼ 1.20 ਜੀ।
1,20,000 ਰੁਪਇਆ। ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਹੋ ਜੂ ਜੀ।
ਠੀਕ ਹੈ। 1,20,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਸਿੰਗ ਚੰਗਾ, ਥਣ ਚੰਗਾ, ਚਵਾਈ ਚੰਗੀ ਆ ਸੀ।
ਚਵਾਈ ਚੰਗੀ ਹੈ, ਜੇ ਨਾ ਸਾਖ ਜਾਂਦੀ 2 ਲੱਖ ਦੀ ਕੱਟੀ ਹੈ।
ਸਹੀ ਗੱਲ ਆ ਬਾਈ। ਫੇਸ ਦੇਖੋ ਬਾਈ, ਸਿੰਗ ਜਮਾ ਨਾਲ ਹੀ ਮੋੜਿਆ ਵਾ, ਕਰਮ ਵਾਲੀ ਸੂਈ ਸਵਾਈ ਆ, ਚੰਗੀ ਆ ਝੋਟੀ। ਜੇ ਉਹ ਇੱਕ ਫੋਟ ਜੀ ਨਾਮ ਦੀ ਸੇਠ ਕਹਿੰਦਾ 2 ਲੱਖ ਦੀ ਮੱਝ ਸੀਗੀ। ਉਹ ਕੱਦ ਵੱਡ ਵਾਲੀ ਆ, ਚੰਗੀ ਆ, ਥਣ ਲੇਵਾ ਵੀ ਚੰਗਾ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਜੀ।
ਕਿੰਨੇ ਸੂਈ ਵੀ ਹੈ ਵੀ?
ਸੂਈ ਵੀ ਹੈ। ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 4-5 ਦਿਨ ਹੋ ਗਏ ਜੀ ਸੂਈ ਨੂੰ।
ਬੱਚਾ ਕਿਹੜਾ ਜੀ ਇਹਦਾ?
ਇਹਦੇ ਮਗਰ ਕੱਟੀ ਹੈ ਜੀ।
ਕਿਹੜੀ ਇਹਨਾਂ ਚੋਂ? ਆਹ ਜੀ, ਠੀਕ ਆ। ਕਿੰਨਾ ਕੁ ਦੁੱਧ ਬਾਅਦ ਤਿਆਰ ਆ?
ਅੱਜ 9 ਕਿਲੋ ਦੁੱਧ ਤਿਆਰ ਹੈ ਜੀ।
ਨੈਟ ਤਿਆਰ ਹੈ ਜੀ?
ਹਾਂਜੀ।
ਭਾਵੇਂ ਦੋ ਡੰਗ ਚੋਲੇ?
ਚਾਹੇ ਚਾਰ ਡੰਗ ਚੋਲੇ ਜੀ।
ਬਹੁਤ ਠੀਕ ਆ ਬਾਈ, ਚਾਹੇ ਚਾਰ ਡੰਗ ਚੋਲੇ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਆਰਡਰ ਚੰਗਾ, ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ। ਚੰਗੀ ਆ ਬਾਈ ਮੱਝ, ਸੂਈ ਸਵਾਈ, ਬੱਚਾ ਕੱਟਾ ਹਣਾ ਸੇਠ?
ਕੱਟੀ ਜੀ, ਕੱਟੀ।
ਕੱਟੀ, ਸੌਰੀ ਕੱਟੀ ਆ ਮੱਝ। ਕੀ ਮੁੱਲ ਆ ਜਾਇਜ਼ ਜੀ ਇਹਦਾ?
1,02,000 ਜੀ।
1,02,000 ਰੁਪਇਆ। ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ 2000।
ਠੀਕ, 1,02,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ ਬਈ, ਸੁਨੱਖੀ ਆ, ਕੱਦ ਵੱਡ ਵੀ ਚੰਗਾ। ਅੱਗੇ ਜੀ 3 ਨੰਬਰ ਤੇ ਸੂਣ ਵਾਲੀ ਹੈ ਜੀ?
ਇਹ ਹਾਂ ਜੀ, ਅੱਜ ਸਵੇਰ ਦਾ ਸੂਣ ਵਾਲੀ ਹੈ।
ਹਾਂ, ਤਿਆਰੀਆਂ ਚ ਹੈ ਨਾ ਜੀ?
ਪੂਰੀ ਤਿਆਰੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂ ਜੀ।
ਤੀਜਾ ਸੂਆ। ਆਰਡਰ ਦੇਖੋ ਬਈ ਕਮਾਲ ਦਾ। ਕਿੰਨਾ ਕੁ ਦੁੱਧ ਦੇ ਦੂ ਸੇਠ ਜੀ?
ਇਹ 19 ਕਿਲੋ ਚ ਹੋਇਆ ਜੀ ਪਰ।
19 ਲੀਟਰ ਇਹਦਾ ਪਰ ਦਾ ਜਿਹੜਾ ਰਿਕਾਰਡ ਆ ਚੰਗਾ ਹੈਗਾ ਬਈ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ ਆ ਜੀ।
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਰਾਜੀ ਰੂਜੀ ਫੁੱਲ। 19 ਲੀਟਰ ਦਾ ਬਈ ਇਹਦਾ ਦੁੱਧ ਦਾ ਰਿਕਾਰਡ ਆ। ਤੋਰਾ ਚੈੱਕ ਕਰੋ ਬਈ, ਤੋਰਾ ਤਾਰਾ ਬਹੁਤ ਚੰਗਾ, ਅਡਰ ਕਮਾਲ ਦਾ। ਕੀ ਮੁੱਲ ਹੈ ਜਾਇਜ਼ ਜ਼ਿਆਦਾ?
2.20 ਜੀ।
2,20,000 ਰੁਪਇਆ, ਮਾਨਤਾਨ ਹੋ ਜੂ ਜੀ?
ਮਾਨਤਾਨ ਹੋਊਗਾ ਜੀ ਜ਼ਰੂਰ ਆਏ ਬੰਦੇ ਦਾ।
ਠੀਕ ਹੈ, 2,20,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਦੇਖੋ ਬਈ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ ਆ ਬਈ। ਲੈ ਹਜੇ ਢਿੱਲਾਂ ਪਈਆਂ ਨੇ, ਕਰਮ ਵਾਲੀ ਇੱਕ ਅੱਧਾ ਦਿਨ ਲਿਜਾ ਸਕਦੀ ਆ। ਅਡਰ ਆ ਜਿਹੜਾ ਉਹਨੂੰ ਹੋਰ ਹੀ ਵਧੀਆ ਤਿਆਰ ਕਰ ਲੈਣਾ। ਕਿਆ ਬਾਤ ਆ ਬਈ। ਅੱਗੇ ਸੇਠ 4 ਨੰਬਰ।
ਹਾਂਜੀ।
ਸੂਈ ਵੀ ਹੈ?
ਹਾਂਜੀ।
ਕਿਹੜਾ ਸੂਆ ਜੀ?
ਇਹ ਦੂਜਾ ਜੀ।
ਕਦੋਂ ਸੂਈ ਆ?
ਇਹਨੂੰ 3 ਦਿਨ ਹੋ ਗਏ ਸੂਈ ਨੂੰ ਜੀ।
3 ਦਿਨ। ਬੱਚੇ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਜੀ, ਠੀਕ ਆ। ਕਿੰਨਾ ਕੁ ਦੁੱਧ ਆ ਹੁਣ?
ਅੱਜ 9 ਕਿਲੋ ਦੁੱਧ ਹੋਊ ਜੀ, 9 10 9 10।
9-10 ਲੀਟਰ ਦੁੱਧ ਅੱਜ ਬਈ ਕੰਡੇ ਵਾਲਾ ਤਿਆਰ ਆ। ਤੋਰਾ ਦੇਖੋ, ਕੱਦ ਬੈੱਡ ਫੁੱਲ ਆ ਬਈ, ਰਾਜੀ ਰੂਜੀ ਚੰਗੀ ਆ, ਪਿੱਠ ਪੁੜਾ ਕਮਾਲ ਦਾ, ਥਣ ਕਰਮ ਵਾਲੀ ਦੇ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਨੇੜੇ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਤੋਰਾ ਦੇਖੋ ਬਈ। ਕੀ ਮੁੱਲ ਆ ਜਾਇਜ਼ ਜੀ ਇਹਦਾ?
1.80 ਜੀ।
1,80,000 ਰੁਪਇਆ, ਮਾਨਤਾਨ ਹੋ ਜੂ ਜੀ?
ਉਹ ਹੋਊਗਾ ਜੀ ਜ਼ਰੂਰ।
ਠੀਕ ਹੈ ਜੀ, 1,80,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਮੱਝ, ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ, ਅਡਰ ਕਮਾਲ ਦਾ।
ਪਹਿਲੇ ਸੂਏ 16 ਕਿਲੋ ਦੁੱਧ ਦਿੱਤਾ ਨੇ।
16 ਲੀਟਰ ਦਾ ਕਰਮ ਵਾਲੀ ਦਾ ਰਿਕਾਰਡ ਆ, ਨਾੜਾਂ ਬਹੁਤ ਚੰਗੀਆਂ, ਲੇਵਾ ਬਹੁਤ ਚੰਗਾ। ਅੱਗੇ ਲਾਸਟ ਦੇ ਸੇਠ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਜੀ ਹੈਗਾ ਚੌਥਾ ਸੂਆ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂ ਜੀ ਹਜੇ ਹਫਤਾ।
ਹਫ਼ਤਾ ਲੈ ਜੀ, ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਜੀ?
ਇਹ 13 ਕਿਲੋ ਦੁੱਧ ਚੋਇਆ ਜੀ।
13 ਕੁ ਲੀਟਰ ਦਾ ਬਈ ਇਹਦਾ ਰਿਕਾਰਡ ਆ। ਤੋਰਾ ਚੈੱਕ ਕਰ ਲਓ, ਕੱਦ ਵੱਡ ਚੰਗਾ, ਰਾਜੀ ਰੂਜੀ ਚੰਗੀ ਆ, ਥਣ ਲੇਵਾ ਬਹੁਤ ਚੰਗਾ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲਓ, ਥਣ ਬਹੁਤ ਚੰਗਾ ਲੱਗਿਆ। ਕੀ ਮੁੱਲ ਆ ਜਾਇਜ਼ ਜੀ ਇਹਦਾ?
1.12 ਜੀ।
1,12,000 ਰੁਪਇਆ, ਮਾਨਤਾਨ ਹੋ ਜੂ ਜੀ?
ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ, 1,12,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਨਗ ਸੀ ਇਸ ਟਾਈਮ 5 ਬਈ, ਪੰਜੇ ਦਿਖਾਤੇ, ਬਾਕੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨਾ ਸੇਠ ਜੀ?
ਹਾਂਜੀ।
ਤੇ ਜਦੋਂ ਵੀ ਮਰਜ਼ੀ ਆਵੋਗੇ, ਤਕਰੀਬਨ 5-4 ਤਾਂ ਖੜੀਆਂ ਹੀ ਮਿਲਣਗੀਆਂ ਆਪਣੇ ਤਿੰਨਾਂ ਉਹਦੇ 'ਚ ਹਨਾ।
5 10 5 10 ਹੁੰਦੀ ਹੀ ਨਹੀਂ ਜੀ।
5-10 ਤਾਂ ਖੜੀਆਂ ਮਿਲਣਗੀਆਂ, ਜਦੋਂ ਮਰਜ਼ੀ ਆ ਜਾਓ ਬਈ। ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਈ।